ਜਵਾਬ ਦਿਓ, 2.5 ਕਰੋੜ ਪਿੱਛੇ ਤੁਸੀਂ ਯੂਨੀਵਰਸਿਟੀ ਵੇਚ ਸਕਦੇ ਹੋ ਤਾਂ ਤੁਸੀਂ ਅੱਜ ਕਿਸ ਮੂੰਹ ਨਾਲ ਇੱਥੇ ਆਏ ਹੋ? ਅੱਜ ਭਗਵੰਤ ਮਾਨ ਸਰਕਾਰ ਝੂਠੀਆਂ ਅਫਵਾਹ ਫੈਲਾ ਰਹੀ ਹੈ ਵੀ ਭਗਵੰਤ ਮਾਨ ਨੇ ਦਬਕਾ ਮਾਰਿਆ ਤੇ ਮੋਦੀ ਝੁਕ ਗਿਆ। ਇਹ ਝੂਠੀਆਂ ਗੱਲਾਂ ਨੇ ਜਿਹੜੀਆਂ ਮੀਡੀਆ ਫੈਲਾ ਰਹੀ ਹੈ, ਭਗਵੰਤ ਮਾਨ ਦੀ ਮੀਡੀਆ ਫੈਲਾ ਰਹੀ ਹੈ।
ਕਾਫਲੇ ਨੂੰ ਰੋਕਣ ਵਾਲੀ ਭਗਵੰਤ ਮਾਨ ਸਰਕਾਰ ਹੁੰਦੀ ਹੈ, ਸਾਡੇ ਉੱਤੇ ਲਾਠੀ ਚਾਰਜ ਚਲਾਇਆ ਜਾਂਦਾ ਹੈ।
ਅੰਨੀ ਗੂੰਗੀ ਬਹਿਰੀ ਸਰਕਾਰ ਮੁਰਦਾਬਾਦ। ਜਦੋਂ ਕੇਜਰੀਵਾਲ ਤੇ ਪਰਚਾ ਹੁੰਦਾ, ਤੁਸੀਂ ਸਾਰੇ ਪਹੁੰਚਦੇ ਹੋ ਦਿੱਲੀ। ਹਜੇ ਤੱਕ ਇੱਥੇ ਪੰਜਾਬ ਸਰਕਾਰ ਨੇ ਕੋਈ ਸਟੈਂਡ ਕਿਉਂ ਨਹੀਂ ਲਿਆ? ਹਜੇ ਤੱਕ ਸਿਰਫ ਮਤਾ ਮਤਾ ਕਿਉਂ ਖੇਡਿਆ ਜਾ ਰਿਹਾ? ਨਾ ਚੰਡੀਗੜ੍ਹ ਦਾ ਮਸਲਾ ਹੱਲ ਹੋਇਆ, ਨਾ ਪਾਣੀਆਂ ਦਾ ਬੀਬੀਐਮਬੀ ਦਾ ਮਸਲਾ ਹੱਲ ਹੋਇਆ। ਹੱਕ ਮਿਲਦੇ
ਸੰਘਰਸ਼ ਦਾ ਤੁਸੀਂ ਸਮਰਥਨ ਕਰ ਰਹੇ ਹੋ।
ਕਿਸਾਨਾਂ ਨੇ 2020 ਦੇ ਵਿੱਚ ਸੜਕਾਂ ਤੇ ਹੱਕ ਲਿਆ, ਉਹ ਵੀ ਪੰਜਾਬ ਸਰਕਾਰ ਕੁਝ ਨਹੀਂ ਕਰ ਸਕੀ।
ਉਹ ਆਪ ਕਿਉਂ ਨਹੀਂ ਆਏ?
ਆਉਣਗੇ।
ਉਹਨਾਂ ਕੋਲ ਕੇਜਰੀਵਾਲ ਦੇ ਧਰਨੇ ਲਾਉਣ ਦਾ
ਮੁਰਦਾਬਾਦ।
ਕੱਲ ਕਿਹਾ ਕਿ ਮੁੱਖ ਮੰਤਰੀ ਸਾਹਿਬ ਨੇ ਸਖਤ ਸਟੈਂਡ ਲਿਆ, ਉਹ ਸਖਤ ਸਟੈਂਡ ਕਿਹੜਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਲਿਆ?
ਜੇ ਭਗਵੰਤ ਮਾਨ ਸਰਕਾਰ ਆਪਣੀ ਸ਼ਕਲ ਦਿਖਾਉਣ ਜੋਗੀ ਰਹਿਣਾ ਚਾਹੁੰਦੀ ਹੈ ਤਾਂ ਅੱਜ ਵਿਦਿਆਰਥੀਆਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਇਸ ਸੰਘਰਸ਼ ਵਿੱਚ ਨਿੱਤਰੇ, ਨਹੀਂ ਤਾਂ ਇਹ ਬਿਆਨਬਾਜ਼ੀ ਨਾ ਕਰੇ। ਮਤਾ ਮਤਾ ਖੇਡੀ ਜਾਂਦੇ ਨੇ, ਕਹਿੰਦੇ ਗਵਰਨਰ ਨੂੰ ਮਿਲਿਆ, ਗਵਰਨਰ ਦਾ ਘਰ 2 ਕਿਲੋਮੀਟਰ ਦੂਰ ਹੈ ਇੱਥੋਂ। ਕੀ ਪੰਜਾਬ ਸਰਕਾਰ ਜੇ ਕੇਜਰੀਵਾਲ ਤੇ ਕੋਈ ਪਰਚਾ ਹੁੰਦਾ, ਉਹ ਚੱਕਿਆ ਜਾਂਦਾ, ਉੱਥੇ 92 ਦੇ 92 ਪਹੁੰਚ ਜਾਂਦੇ ਨੇ, ਇੱਥੇ ਕਿਉਂ ਨਹੀਂ ਪਹੁੰਚੇ?
ਉਦੋਂ ਵੀ ਇੱਥੇ ਪ੍ਰੋਟੈਸਟ ਅਸੀਂ ਕਰਦੇ ਰਹੇ।
ਕਰਾਏ ਸੀਗੇ।
ਇਹ ਸਾਡਾ ਫਰਜ਼ ਹੈ।
ਇੱਕ ਮਿੰਟ, ਇੱਕ ਮਿੰਟ, ਮੇਰਾ ਇੱਕ ਜਵਾਬ ਹੈ, ਮੇਰਾ ਇੱਕ ਜਵਾਬ ਹੈ। 2021 ਦੇ ਵਿੱਚ ਹਾਈ ਕੋਰਟ ਵੱਲੋਂ ਇਹ ਆਇਆ ਸੀ ਆਰਡਰ ਕਿ ਇਲੈਕਸ਼ਨ ਕਰਾਏ ਜਾਣ। ਇੱਥੇ ਤੁਸੀਂ 24 ਘੰਟੇ ਨਹੀਂ ਸੀ, ਤੁਸੀਂ 24 ਘੰਟੇ ਨਹੀਂ ਸੀ, ਅਸੀਂ ਸੀਗੇ।
ਕਿਵੇਂ ਦੇਖਦੇ ਹੋ ਇਸ ਮਸਲੇ ਤੇ? ਐਡਾ ਵੱਡਾ ਮੁੱਦਾ ਬਣ ਗਿਆ ਹੈ, ਕੇਂਦਰ ਲਗਾਤਾਰ ਹਮਲਾਵਰ ਹੋਏ ਹੈ ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕਰਨ ਨੂੰ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਮਨਿੰਦਰ ਵੀਰੇ, ਮੈਂ ਕਿਉਂਕਿ ਪਹਿਲਾਂ ਹਾਇਰ ਐਜੂਕੇਸ਼ਨ ਮਿਨਿਸਟਰ ਵੀ ਰਿਹਾ ਤੇ ਮੈਂ ਉਦੋਂ ਵੀ ਅੱਜ ਇਸ ਗੱਲ ਦਾ ਜਦੋਂ ਗਵਰਨਰ ਸਾਹਿਬ ਕੋਲੇ ਗਏ ਸੀ ਉਦੋਂ ਵੀ ਜ਼ਿਕਰ ਕੀਤਾ ਕਿ ਇਹ ਕੋਈ ਪਹਿਲੀ ਵਾਰ ਨਹੀਂ ਕਿ ਇਸ ਤਰ੍ਹਾਂ ਦਾ ਜਿਹੜਾ ਮਸਲਾ ਹੈ ਉਹ ਆਇਆ। ਇਸ ਤੋਂ ਪਹਿਲਾਂ ਵੀ ਤੁਹਾਡੇ ਧਿਆਨ 'ਚ ਹੋਣਾ, ਇੱਕ ਵਾਰੀ ਤਾਂ ਚਲੋ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਗਈ ਸੀ, ਉਸ ਤੋਂ ਬਾਅਦ ਕੇਂਦਰ ਦਾ ਜਦੋਂ ਜਵਾਬ ਆ ਗਿਆ ਕਿ ਜੀ ਅਸੀਂ ਨਹੀਂ ਕਰਾਂਗੇ। ਇੱਕ ਵਾਰੀ ਇਹਦਾ ਨਾਮ ਵੀ ਇਹ ਗੱਲ ਚੱਲੀ ਕਿ ਜੀ ਪੰਜਾਬ ਐਂਡ ਹਰਿਆਣਾ ਕਿਉਂ ਨਾ ਕੀਤਾ ਜਾਵੇ, ਤੇ ਕਦੇ ਜਿਹੜਾ ਹਰਿਆਣਾ ਖੁਦ ਬੰਸੀ ਲਾਲ ਜੀ ਇੱਥੋਂ ਨਿਕਲੇ ਸੀਗੇ, ਕਹਿ ਲਓ ਕਹਿ ਕੇ ਵੀ ਸਾਨੂੰ ਐਫੀਲੀਏਸ਼ਨ ਨਹੀਂ ਚਾਹੀਦੀ ਪੰਜਾਬ ਯੂਨੀਵਰਸਿਟੀ ਦੇ ਕਾਲਜਸ ਦੀ, ਉਹਦੀ ਐਫੀਲੀਏਸ਼ਨ ਲਈ ਦੁਬਾਰਾ ਕਹਿ ਲਓ ਵੀ ਪ੍ਰੋਸੈਸ ਇਹਨਾਂ ਨੇ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਕਿ ਹਰਿਆਣੇ ਨੂੰ ਦੁਬਾਰਾ ਜਿਹੜੀ ਐਫੀਲੀਏਸ਼ਨ ਹੈ ਉਹ ਦਿੱਤੀ ਜਾਵੇ। ਮਤਲਬ ਕਿ ਮੈਨੂੰ ਇੱਦਾਂ ਲੱਗਦਾ ਕਿ ਪੂਰੇ ਦੇਸ਼ ਦੇ ਵਿੱਚ ਕਿਸੇ ਯੂਨੀਵਰਸਿਟੀ ਦੇ ਨਾਲ ਇਸ ਤਰ੍ਹਾਂ ਦੀ ਛੇੜਛਾੜ ਨਹੀਂ ਹੁੰਦੀ ਹੋਣੀ, ਖਾਸ ਤੌਰ ਤੇ ਕਿ ਜਦੋਂ ਇੱਕ ਕਹਿ ਲਓ ਵੀ ਸੰਵਿਧਾਨਕ ਕਹਿ ਲਓ ਢਾਂਚੇ ਦੇ ਅਨੁਸਾਰ, ਕਿਉਂਕਿ ਜਿਹੜਾ ਇਹਦਾ ਸਟੇਟਸ ਹੈ ਇੰਟਰ ਸਟੇਟ ਬਾਡੀ ਕਾਰਪੋਰੇਟ ਹੈ, ਉਹਦੇ ਵਿੱਚ ਇਹ ਹੈ ਕਿ ਤੁਸੀਂ ਬਿਨਾਂ ਸਟੇਟ ਦੀ ਕੰਸਲਟੇਸ਼ਨ ਤੋਂ ਤੁਸੀਂ ਉਹਦੇ ਵਿੱਚ ਕੋਈ ਅਮੈਂਡਮੈਂਟ ਹੈ ਉਹ ਨਹੀਂ ਕਰ ਸਕਦੇ। ਜੇ ਤੁਸੀਂ ਦੁਬਾਰਾ ਦੁਬਾਰਾ ਅਮੈਂਡਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਇਹਦੇ ਪਿੱਛੇ ਇਕੱਲਾ ਇਹ ਨਹੀਂ ਵੀ ਕੋਈ ਇਹ ਯੂਨੀਵਰਸਿਟੀ ਦੇ ਨਾਲ, ਜੋ ਮੈਨੂੰ ਲੱਗਦਾ ਵੀ ਇਕੱਲਾ ਇਹ ਯੂਨੀਵਰਸਿਟੀ ਦੇ ਕਰਕੇ ਕਰ ਰਹੇ ਆ, ਅਸਲ 'ਚ ਜੋ ਵੀ ਪੰਜਾਬ ਦੇ ਸੰਵੇਦਨਸ਼ੀਲ ਜਿਹੜੇ ਮੁੱਦੇ ਆ ਉਹਨਾਂ ਤੇ ਹੁਣ ਪਤਾ ਨਹੀਂ ਕੇਂਦਰ ਦੀ ਉੱਥੋਂ ਕੀ ਸੋਚ ਆ ਭਾਜਪਾ ਸਰਕਾਰ ਦੀ, ਉਹਨਾਂ ਤੇ ਪੰਜਾਬ ਦੇ ਲੋਕਾਂ ਦਾ ਦੁਬਾਰਾ ਦੁਬਾਰਾ ਟੈਂਪਰੇਚਰ ਆ ਜਿਹੜਾ ਉਹ ਟੈਸਟ ਹੈ ਜਿਹੜਾ ਉਹ ਕੀਤਾ ਜਾਂਦਾ ਤੇ ਬੜੀ ਜਗ੍ਹਾ ਤੇ ਵਿਤਕਰਾ ਵੀ ਕੀਤਾ ਜਾਂਦਾ। ਮੈਂ ਜਦੋਂ ਪਾਰਲੀਮੈਂਟ ਦਾ ਪਹਿਲਾ ਸੈਸ਼ਨ ਹੋਇਆ ਸੀ, ਮੈਂ ਉਦੋਂ ਹੀ ਬੋਲਿਆ ਸੀ ਕਿ ਤੁਸੀਂ ਦੇਖੋ ਵੀ ਪੰਜਾਬ ਨੇ ਅੱਤਵਾਦ ਦੀ ਜਿਹੜੀ ਮਾਰ ਹੈ ਉਹ ਝੱਲੀ, ਸਾਡੀ ਉਦੋਂ ਇੰਡਸਟਰੀ ਪੰਜਾਬ ਚੋਂ ਚਲੀ ਗਈ ਹੈ ਨਾ, ਬਰਬਾਦ ਹੋ ਗਈ, ਤਹਿਸ ਨਹਿਸ ਹੋ ਗਿਆ। ਤੁਹਾਨੂੰ ਕਹਿ ਲਓ ਕੋਈ ਇਨਸੈਂਟਿਵ ਤਾਂ ਪੰਜਾਬ ਨੂੰ ਦੇਣਾ ਚਾਹੀਦਾ ਸੀ ਪੰਜਾਬ 'ਚ ਇੰਡਸਟਰੀ ਖੜ੍ਹੀ ਕਰਨ ਦੇ ਲਈ। ਤੁਸੀਂ ਉਲਟਾ ਸਾਡੇ ਬਾਰਡਰ ਜਿਹੜੇ ਸਟੇਟਸ ਹੈ ਉਹ ਟੈਕਸ ਹੈਵਨ ਬਣਾਤੇ, ਚੱਕ ਕੇ ਹਿਮਾਚਲ, ਉੱਤਰਾਖੰਡ ਜਿਹੜੇ ਪੰਜਾਬ ਦੇ ਨਾਲ ਲੱਗਦੇ ਸੀ। ਤਾਂ ਤੁਸੀਂ ਦੱਸੋ ਵੀ ਪੰਜਾਬ 'ਚ ਇੰਡਸਟਰੀ ਕਿੱਦਾਂ ਆਊਗੀ, ਹੈ ਨਾ? ਅਸੀਂ ਪੰਜਾਬ ਨੇ ਆਪਦਾ ਸਾਰਾ ਕੁਛ ਇਸ ਦੇਸ਼ ਦੀ ਖਾਤਰ, ਧਰਤੀ ਪਾਣੀ ਸਾਰਾ ਕੁਛ ਅਸੀਂ ਆਪਦਾ ਜ਼ਹਿਰੀਲਾ ਕਰ ਲਿਆ। ਹਰ ਜਗ੍ਹਾ ਖੇਡ ਦੇ ਮੈਦਾਨ ਤੋਂ ਲੈ ਕੇ ਯੁੱਧ ਦੇ ਮੈਦਾਨ ਤੱਕ ਹਰ ਜਗ੍ਹਾ ਪੰਜਾਬੀ ਦਾ ਕੰਟਰੀਬਿਊਸ਼ਨ ਹੈ, ਪਰ ਹਰ ਜਗ੍ਹਾ ਇੱਦਾਂ ਦਾ ਕਿਤੇ ਨਾ ਕਿਤੇ ਪਤਾ ਨਹੀਂ ਕੀ ਪਿੱਛੇ ਚਾਲ ਹੈ, ਕੀ ਕਾਰਨ ਨੇ। ਆ ਹੁਣ ਵੀ ਤੁਸੀਂ ਜੋ BBMB ਵਾਲਾ ਜੋ ਐਪੀਸੋਡ ਹੋਇਆ ਆ, ਪਹਿਲਾਂ ਵੀ ਜਦੋਂ ਖੇਤੀ ਦੇ ਜਿਹੜੇ ਤਿੰਨ ਕਾਨੂੰਨ ਜਿਹੜੇ ਲਿਆਂਦੇ, ਉਹਦੇ 'ਚ ਵੀ ਜਿਹੜਾ ਵੱਡਾ ਇਫੈਕਟ ਤਾਂ ਪੰਜਾਬ ਨੂੰ ਪੈ ਰਿਹਾ ਸੀ ਨਾ, ਕਿਉਂਕਿ ਸਾਡੇ ਇੱਥੇ ਕਣਕ ਤੇ ਝੋਨੇ ਤੇ ਜਿਹੜੀ MSP ਹੈ ਪੰਜਾਬ ਦੇ ਕਿਸਾਨਾਂ ਨੂੰ ਮਿਲਦੀ ਹੈ। ਤੇ ਹੁਣ ਵੀ ਤੁਸੀਂ ਦੇਖੋ ਵੀ ਦੁਬਾਰਾ ਦੁਬਾਰਾ ਇਹ ਵੀ ਜੋ ਕੀਤਾ ਗਿਆ, ਇਹ ਕਾਨੂੰਨਨ ਤੌਰ ਤੇ ਨਹੀਂ ਕਰ ਸਕਦੇ। ਹੁਣ ਵੀ ਤੁਸੀਂ ਦੇਖੋ ਵੀ ਕੱਲ੍ਹ ਪਹਿਲਾਂ ਵਾਪਸ ਲੈ ਲਿਆ ਜਾਂਦਾ, ਫਿਰ 5 ਮਿੰਟ ਬਾਅਦ ਫਿਰ ਜਿਹੜਾ ਕਿਹਾ ਜਾਂਦਾ ਵੀ ਨਹੀਂ ਜੀ ਇਹਨੂੰ ਤਾਂ ਅਸੀਂ ਪੋਸਟਪੋਨ ਕਰਤਾ। ਵੀ ਹੁਣ ਐਡੀ ਕੋਈ ਉੱਥੇ ਨਿਆਣਿਆਂ ਵਾਲਾ ਕੰਮ ਥੋੜ੍ਹੀ ਹੈ, ਤੁਹਾਡੀ ਸਰਕਾਰ ਹੈ ਕੇਂਦਰ 'ਚ ਕੋਈ ਨਵੇਂ
ਰਾਜਪਾਲ ਨੂੰ ਮਿਲ ਕੇ ਆਏ ਹੋ, ਪਹਿਲਾਂ ਜਿਹੜੀਆਂ ਮੀਟਿੰਗਾਂ ਹੁੰਦੀਆਂ ਸੀਗੀਆਂ ਸਿੰਡੀਕੇਟ ਦੀਆਂ ਸੈਨੇਟ ਚੋਣਾਂ ਨੂੰ ਲੈ ਕੇ, ਤੁਸੀਂ ਗੈਰ ਹਾਜ਼ਰ ਰਹੇ, ਮੁੱਖ ਮੰਤਰੀ ਪੰਜਾਬ ਵੀ ਗੈਰ ਹਾਜ਼ਰ ਰਹਿੰਦੇ ਰਹੇ।
ਹੁਣ ਤੱਕ ਸਰਕਾਰ ਹਾਜ਼ਰ ਰਹੀਆਂ,
ਦੇ ਚਾਰ ਨੁਮਾਇੰਦੇ ਆ, ਚਾਰੇ
ਗੈਰ ਹਾਜ਼ਰ ਰਹੇ ਤੇ ਨੁਮਾਇੰਦੇ ਬਹੁਤ ਲੇਟ
ਗੈਰ ਹਾਜ਼ਰ ਰਹੇ ਪੂਰੇ ਸੈਸ਼ਨ 'ਚ।
ਦੇਖੋ, ਪਹਿਲਾਂ ਵੀ ਜਦੋਂ ਇਹ ਮੁੱਦਾ ਆਇਆ ਸੀ ਤਾਂ ਮੈਂ ਉਦੋਂ ਹਾਇਰ ਐਜੂਕੇਸ਼ਨ ਮਿਨਿਸਟਰ ਸੀ, ਮੈਂ ਉਦੋਂ ਇਹਦਾ ਅਸੀਂ ਉਦੋਂ ਵੀ ਰੈਜ਼ੋਲੂਸ਼ਨ ਲੈ ਕੇ ਆਂਦਾ ਸੀ ਤੇ ਅਸੀਂ ਜਿਹੜੀ ਉਦੋਂ ਵੀ ਆਪਣੇ ਵੱਲੋਂ ਲੜਾਈ ਹੈ ਜਿਹੜੀ ਉਹ ਲੜੀ। ਤੇ ਇਹ ਪਹਿਲੀ ਵਾਰ ਹੈ ਕਿ ਜੋ ਕਹਿ ਲਓ ਵੀ ਇੱਕ ਫਿਕਸ ਜਿਹੜੀ ਗ੍ਰਾਂਟ ਹੈ ਉਦੋਂ ਬਿਨਾਂ ਵੀ ਪੰਜਾਬ ਸਰਕਾਰ ਨੇ ਪਹਿਲੀ ਵਾਰ ਹੈ ਕਿਤੇ ਹੋਸਟਲ ਲਈ ਕਿਸੇ ਸਰਕਾਰ ਨੇ ਇਨੀਸ਼ੀਏਟਿਵ ਲਿਆ ਤੇ ਜਿਹੜੇ ਪੈਸੇ ਹੈ ਉਹ ਜਾਰੀ ਕੀਤੇ। ਤੇ ਬਾਕੀ ਦੇਖੋ, ਮੈਂ ਤਾਂ ਇਹਦੇ ਤੇ ਕਹਿਣਾ ਵੀ ਕੋਈ ਅੱਜ ਵੀ ਜਿਹੜੀਆਂ ਜਥੇਬੰਦੀਆਂ ਨੇ, ਸਾਰੇ ਸਟੂਡੈਂਟਸ ਹੈ, ਇਹਦੇ ਤੇ ਲੜਾਈ ਜਿਹੜੀ ਹੈ ਉਹ ਸਾਰੇ ਲੜ ਰਹੇ ਆ ਤੇ ਅਸੀਂ ਸਰਕਾਰ ਤੌਰ ਤੇ ਇਹਨਾਂ ਦੇ ਨਾਲ ਆ। ਮੈਂ ਤਾਂ ਕਹਿਣਾ ਵੀ ਅੱਜ ਦੇ ਟਾਈਮ, ਕਿਉਂਕਿ ਬੜਾ ਇਮੋਸ਼ਨਲ ਇਹ ਜਜ਼ਬਾਤੀ ਮਸਲਾ ਹੈ, ਇਕੱਲੀ ਸਰਕਾਰ ਨੇ ਆਪਣੀ ਜਿਹੜੀ ਜ਼ਿੰਮੇਵਾਰੀ, ਇਸ ਤਾਂ ਕਹਿਣਾ ਕਿ ਹੁਣ ਵੀ ਅਸੀਂ ਜਿੱਥੇ ਜੋ ਕਾਨੂੰਨ ਲੜਾਈ ਹੈ, ਮੈਂ ਬਤੌਰ ਮੈਂਬਰ ਪਾਰਲੀਮੈਂਟ ਪਾਰਲੀਮੈਂਟ 'ਚ ਲੜੂੰਗਾ ਤੇ ਜੋ ਇੱਥੇ ਵੀ ਅਸੀਂ ਕਿਹਾ ਵੀ ਜਿਹੜਾ ਮਤਾ ਅਸੀਂ ਵਿਧਾਨ ਸਭਾ 'ਚ ਵੀ ਲੈ ਕੇ ਆਵਾਂਗੇ। ਅੱਜ ਵੀ ਅਸੀਂ ਗਵਰਨਰ ਸਾਹਿਬ ਨੂੰ ਲੜੇ ਹਾਂ, ਜੋ ਇੱਕ ਨੁਮਾਇੰਦੇ ਦੇ ਤੌਰ ਤੇ ਲੜਾਈ ਅਸੀਂ ਉਹ ਵੀ ਲੜਾਂਗੇ, ਤੇ ਜੋ ਇੱਕ ਪੰਜਾਬੀ ਹੋਣ ਦੇ ਨਾਤੇ, ਕਿਉਂਕਿ ਅੱਜ ਉਹ ਲੋਕ ਵੀ ਜਿਵੇਂ ਜਿਹੜੇ ਕਦੇ ਕਾਲਜ ਯੂਨੀਵਰਸਿਟੀ ਵੀ ਨਹੀਂ ਗਏ, ਅੱਜ ਉਹ ਵੀ ਇਸ ਮੁੱਦੇ ਨੂੰ ਲੈ ਕੇ ਇਮੋਸ਼ਨਲ ਨੇ। ਤੇ ਇਹਨੂੰ ਜਿਹਨੂੰ ਇਹ ਵੀ ਨਹੀਂ ਪਤਾ ਵੀ ਪੁਨਰਗਠਨ ਐਕਟ ਕੀ ਹੈ, ਕਿਹੜੇ ਐਕਟ ਦੇ ਰਾਹੀਂ ਯੂਨੀਵਰਸਿਟੀ ਬਣੀ ਹੋਈ ਹੈ, ਉਹ ਵੀ ਇਸ ਗੱਲ ਨੂੰ ਲੈ ਕੇ ਚਿੰਤਤ ਨੇ, ਕਿਉਂਕਿ ਇਮੋਸ਼ਨਲ ਨੇ ਕਿ ਯਾਰ ਸਾਡੀ ਦਹਾਕਿਆਂ ਦੀ ਸਾਂਝ ਹੈ ਇਸ ਯੂਨੀਵਰਸਿਟੀ ਦੇ ਨਾਲ। ਇਹਦੇ ਤੇ ਜਿਹੜਾ ਕੋਈ ਤੁਸੀਂ, ਮੈਂ ਇੱਕ ਮਿੰਟ ਜਿੰਦੇ ਤੁਸੀਂ ਜਰਨਲਿਸਟ ਹੋ, ਤੇ ਇਸ ਮੁੱਦੇ ਨੂੰ ਲੈ ਕੇ ਸਾਰੇ ਪੰਜਾਬੀ ਜਿਹੜੇ ਆ ਉਹ ਜਜ਼ਬਾਤੀ ਹੈ, ਤੇ ਇਸੇ ਕਰਕੇ ਅਸੀਂ ਅੱਜ ਗਵਰਨਰ ਸਾਹਿਬ ਨੂੰ ਵੀ ਕਿਹਾ ਕਿ ਤੁਸੀਂ ਇਹਨੂੰ ਸਿਰਫ ਇਸ ਤਰੀਕੇ ਨਾਲ ਨਾ ਦੇਖੋ ਵੀ ਹੋਰ ਯੂਨੀਵਰਸਿਟੀ 'ਚ ਇੱਦਾਂ ਹੁੰਦਾ ਜੀ, ਇੱਦਾਂ ਹੁੰਦਾ, ਕਿ ਪੰਜਾਬੀ ਇਹਨੂੰ ਇਕੱਲਾ ਵਿੱਦਿਅਕ ਅਦਾਰਾ ਨਹੀਂ, ਸਾਡੀ ਇਹਦੇ ਨਾਲ ਦਹਾਕਿਆਂ ਦੀ ਸਾਂਝ ਹੈ। ਕਿਉਂਕਿ ਜਦੋਂ ਕਹਿ ਲਓ ਵੀ ਲੱਖਾਂ ਪੰਜਾਬੀ ਪਾਕਿਸਤਾਨ 'ਚ ਆਪਣਾ ਜਿਹੜਾ ਗੁਰੂ ਘਰ ਕੀ ਹਿਸਟੋਰੀਕਲ ਬਿਲਡਿੰਗ ਛੱਡ ਕੇ ਆਏ, ਤਾਂ ਪੰਜਾਬ ਯੂਨੀਵਰਸਿਟੀ ਵੀ ਸਾਹਿਬ ਦਾ ਜਿਹੜਾ ਪਹਿਲਾ ਘਰ ਸੀ ਛੱਡ ਕੇ ਸਾਡੇ ਨਾਲ ਇੱਥੇ ਲਾਹੌਰ ਤੋਂ ਹੁਸ਼ਿਆਰਪੁਰ ਆਈ। ਉਦੋਂ ਬਾਅਦ ਪੰਜਾਬ ਦੀ ਪਿੰਡ ਉਜਾੜ ਕੇ ਜਿਹੜਾ ਨਵਾਂ ਕੈਂਪਸ ਹੈ ਇਹ ਬਣਾਇਆ ਗਿਆ। ਸੋ ਇਸ ਲੜਾਈ 'ਚ ਅਸੀਂ ਕਹਿ ਲਓ ਵੀ ਸਰਕਾਰ ਤੌਰ ਤੇ ਵੀ ਤੇ ਪੰਜਾਬੀ ਹੋਣ ਦੇ ਨਾਤੇ ਵੀ ਅੱਜ ਵੀ ਅਸੀਂ ਸਟੂਡੈਂਟਸ ਨੂੰ ਮਿਲੇ ਆ ਇਹਨਾਂ ਦੇ ਨਾਲ।
ਪੰਜਾਬ ਸਰਕਾਰ ਲੜ ਕਿਵੇਂ ਰਹੀ ਹੈ? ਲੜਾਈ ਤਾਂ ਦਿਖ ਨਹੀਂ ਰਹੀ ਗਰਾਊਂਡ ਤੇ, ਇਕੱਲਾ ਇਹ ਸੋਸ਼ਲ ਮੀਡੀਆ ਤੇ ਹੈ ਕਿ ਟਵੀਟ ਕਰ ਦਿੱਤਾ, ਪੋਸਟ ਪਾ ਦਿੱਤੀ।
ਅਸੀਂ ਗਵਰਨਰ ਸਾਹਿਬ ਨੂੰ ਵੀ ਅੱਜ ਮਿਲ ਕੇ ਆਏ ਹਾਂ, ਤੇ ਆ ਵੀ ਜਿਹੜੇ ਸਟੂਡੈਂਟਸ ਹੈ ਹਨਾ, ਕੰਗ ਸਾਹਿਬ ਸਾਡੇ ਪਾਰਟੀ ਦੇ MP ਆ, ਦੋ ਵਾਰ ਦੇ ਸੈਨੇਟ ਮੈਂਬਰ ਵੀ ਰਹੇ ਆ, ਉਹ ਵੀ ਤਕਰੀਬਨ ਰੋਜ਼ ਇੱਥੇ ਆ ਰਹੇ ਹੈਗੇ।
ਹਾਂ ਜੀ
ਸੋ ਅਸੀਂ ਜੋ ਕਿਉਂਕਿ ਜਿਹੜੀ ਸਟੇਟ ਦੀ ਅਸੈਂਬਲੀ ਹੈ ਉਹ ਸਭ ਤੋਂ ਕਹਿ ਲਓ ਵੀ ਪੰਜਾਬ ਦੇ ਲੋਕਾਂ ਦੀ ਚੁਣੀ ਹੋਈ ਅਸੈਂਬਲੀ ਹੈ, ਡੈਮੋਕ੍ਰੇਸੀ 'ਚ ਉਦੋਂ ਮਜ਼ਬੂਤ ਚੀਜ਼ ਕੀ ਹੋਊਗੀ।
ਜੀ।
ਸੋ ਅਸੀਂ ਉੱਥੇ ਵੀ ਜਿਹੜਾ ਇਹਦਾ ਰੈਜ਼ੋਲੂਸ਼ਨ ਹੈ ਆਉਣ ਵਾਲੇ ਦਿਨਾਂ 'ਚ ਲੈ ਕੇ ਆਵਾਂਗੇ।
ਸਰਕਾਰ ਨਹੀਂ, ਸਰਕਾਰ
ਫੰਡ ਨਾ ਦੇਣ ਦੇ ਵੀ ਦੋਸ਼ ਲੱਗਦੇ ਆ ਸਰਕਾਰ ਤੇ, ਕਹਿੰਦੇ ਕਿ ਫੰਡ ਨਹੀਂ ਦਿੱਤਾ ਗਿਆ ਸੀਗਾ ਬਣਦਾ।
ਫੰਡ ਕਿੰਨਾ ਕੁ, ਹੁਣ ਤੱਕ ਕਿੰਨਾ ਫੰਡ ਦਿੱਤਾ ਗਿਆ?
ਫੰਡ ਜਿੰਨਾ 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 ਹਿੱਸਾ ਬਣਦਾ ਹੈਗਾ,
ਜਦੋਂ ਕੇਜਰੀਵਾਲ ਦੇ ਉੱਤੇ ਪਰਚਾ ਹੁੰਦਾ ਦਿੱਲੀ, ਉੱਥੇ 92 ਦੇ 92 ਲੋਕ ਪਹੁੰਚਦੇ ਨੇ। ਅੱਜ ਇੱਥੇ ਅੱਜ ਪੰਜਾਬ ਸਰਕਾਰ ਧਰਨੇ ਤੇ ਹੈ ਤੇ ਕਿਉਂ ਨਹੀਂ ਬੈਠੀ? ਪੰਜਾਬ ਸਰਕਾਰ ਦੀ ਚੁੱਪੀ ਕੀ ਹੈ?
ਜਿੰਨਾ ਹਿੱਸਾ ਪੰਜਾਬ ਸਰਕਾਰ ਦਾ ਬਣਦਾ ਹੈਗਾ, ਓਨਾ ਹਿੱਸਾ ਪੰਜਾਬ ਸਰਕਾਰ ਆਈ ਵਾਰੀ ਜਿਹੜਾ ਉਹ ਦਿੰਦੀ ਹੈ।
ਹਜੇ ਤੱਕ ਸਿਰਫ ਵਕੀਲ ਵਕੀਲ ਕਿਉਂ ਖੇਡਿਆ ਜਾ ਰਿਹਾ ਹੈ? ਨਹੀਂ, ਜਦੋਂ ਕੇਜਰੀਵਾਲ ਤੇ ਪਰਚਾ ਹੁੰਦਾ ਤੁਸੀਂ ਸਾਰੇ ਪਹੁੰਚਦੇ ਹੋ ਦਿੱਲੀ। ਹਜੇ ਤੱਕ ਇੱਥੇ ਹਜੇ ਤੱਕ ਪੰਜਾਬ ਸਰਕਾਰ ਨੇ ਕੋਈ ਸਟੈਂਡ ਕਿਉਂ ਨਹੀਂ ਲਿਆ?
ਤੇ ਇੱਥੇ ਵੀ ਅਸੀਂ
ਹਜੇ ਤੱਕ ਸਿਰਫ ਮਤਾ ਮਤਾ ਕਿਉਂ ਖੇਡਿਆ ਜਾ ਰਿਹਾ? ਹਜੇ ਤੱਕ 144 ਸਾਲ ਪੁਰਾਣੀ ਯੂਨੀਵਰਸਿਟੀ ਨੂੰ ਜਦੋਂ ਖੋਹਣ ਦੀ ਗੱਲ ਹੈ, ਅੱਜ ਭਗਵੰਤ ਮਾਨ
ਰਾਜੇ ਅਸੀਂ ਗਵਰਨਰ ਸਾਹਿਬ ਨੂੰ ਅਸੀਂ ਇੱਥੇ ਵੀ ਮਿਲ ਕੇ ਆਏ ਆਗੇ।
ਸਰਕਾਰ ਝੂਠੀਆਂ ਅਫਵਾਹਾਂ ਫੈਲਾ ਰਹੀ ਹੈ ਵੀ ਭਗਵੰਤ ਮਾਨ ਨੇ ਦਬਕਾ ਮਾਰਿਆ ਤੇ ਮੋਦੀ ਝੁਕ ਗਿਆ।
ਅਸੀਂ ਰਾਜੇ ਇੱਥੇ ਵੀ ਗਵਰਨਰ ਠੀਕ ਹੈ ਰਾਜੇ,
ਇਹ ਝੂਠੀਆਂ ਗੱਲਾਂ ਨੇ ਜਿਹੜੀਆਂ ਮੀਡੀਆ ਫੈਲਾ ਰਹੀ ਹੈ, ਭਗਵੰਤ ਮਾਨ ਦੀ ਮੀਡੀਆ ਫੈਲਾ ਰਹੀ ਹੈ। ਅਸਲ ਗੱਲ ਇਹ ਹੈ ਵੀ ਮਸਲਾ ਉੱਥੇ ਦਾ ਉੱਥੇ ਹੀ ਖੜਾ ਹੋਇਆ ਹੈ ਕਿ ਭਗਵੰਤ ਮਾਨ ਸਰਕਾਰ ਵੱਲੋਂ ਹਜੇ ਤੱਕ ਇਹੋ ਜਿਹਾ ਕੁਝ ਨਹੀਂ ਕੀਤਾ ਹੋਇਆ ਵੀ ਅਸੀਂ ਸਮਝੀਏ ਵੀ ਉਹ ਸਾਡੇ ਨਾਲ ਨੇ ਤੇ ਮੋਦੀ ਦੇ ਨਾਲ ਨਹੀਂ ਖੜੇ ਹੋਏ ਅੱਜ।
ਤੁਸੀਂ ਰਾਜੇ ਤੁਸੀਂ ਰਾਜੇ ਦੇਖੋ ਸਰਕਾਰ ਤੁਹਾਡੇ ਨਾਲ ਹੈ, ਕੋਈ ਐਸੀ
ਕਿੱਥੇ ਹੈ ਨਾਲ? ਕਿੱਥੇ ਹੈ ਸਰਕਾਰ ਨਾਲ, ਤੁਸੀਂ ਦੱਸੋ।
ਅਸੀਂ ਦੇਖੋ, ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਅਸੀਂ ਤੁਹਾਡੇ ਨਾਲ। ਅੱਜ ਅਸੀਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਆ, ਅਸੀਂ ਵਿਧਾਨ ਸਭਾ 'ਚ ਮਤਾ ਲੈ ਕੇ ਆ ਸਕਦੇ ਆ।
ਅਸੀਂ ਨਾਲ ਦੇਖੋ ਕੀ ਹੋਊਗਾ। ਅਸੀਂ ਕਹਿੰਦੇ ਵੀ ਸੰਘਰਸ਼ ਕਰੋ, ਅਸੀਂ ਕਹਿੰਦੇ 10 ਤਰੀਕ ਨੂੰ, 10 ਤਰੀਕ ਨੂੰ ਅਸੀਂ ਸੰਘਰਸ਼, ਤੁਸੀਂ ਪੰਜਾਬ ਬੰਦ ਦੀ ਕਾਲ ਦੇ ਰਹੇ ਹੋ, ਤੁਸੀਂ ਸਿਰਫ ਪੰਜਾਬ ਬੰਦ ਦੀ ਕਾਲ ਦਿਓ, 10 ਤਰੀਕ ਨੂੰ ਅਸੀਂ ਸੰਘਰਸ਼ ਕਰ ਰਹੇ ਹਾਂ।
ਅਸੀਂ ਉਸ ਸੰਘਰਸ਼ ਵੀ ਤੁਹਾਡੇ ਨਾਲ।
ਭਗਵੰਤ ਮਾਨ ਉਹਦੇ ਸ਼ਾਮਲ ਕਿਉਂ ਨਹੀਂ ਹੋ ਰਿਹਾ ਹਜੇ ਤੱਕ? ਸਾਨੂੰ ਸਰਕਾਰ ਦੀ ਚੁੱਪੀ, ਸਰਕਾਰ ਦੀ ਚੁੱਪੀ ਇਸ ਸੰਘਰਸ਼ ਨੂੰ ਲੈ ਕੇ ਕਿਉਂ ਹੈ ਹਜੇ ਤੱਕ? ਇਹ ਕਿਉਂ ਹੈ ਵੀ ਪੰਜਾਬ ਸਰਕਾਰ ਨੇ ਸਿਰਫ ਇੱਕ ਟੇਬਲ ਟਾਕ ਕਰੀ ਜਾਓਗੇ, ਵਕੀਲਾਂ ਦੇ ਨਾਲ ਹਾਈ ਕੋਰਟ ਵਿੱਚ ਜਾਓਗੇ, ਉਹਦੇ ਨਾਲ ਮਸਲਾ ਨਹੀਂ ਹੱਲ ਹੁੰਦਾ। ਨਾ ਚੰਡੀਗੜ੍ਹ ਦਾ ਮਸਲਾ ਹੱਲ ਹੋਇਆ, ਨਾ ਪਾਣੀਆਂ ਦਾ ਬੀਬੀਐਮਬੀ ਦਾ ਮਸਲਾ ਹੱਲ ਹੋਇਆ। ਮਸਲਾ ਹੱਲ ਹੱਕ ਮਿਲਦੇ
ਸੰਘਰਸ਼ ਦਾ ਤੁਸੀਂ ਸਮਰਥਨ ਕਰ ਰਹੇ ਹੋ,
ਹੱਕ ਮਿਲਦੇ ਸੜਕਾਂ ਦੇ ਉੱਤੇ। ਕਿਸਾਨਾਂ ਨੇ 2020 ਦੇ ਵਿੱਚ ਸੜਕਾਂ ਤੇ ਹੱਕ ਲਿਆ, ਉਹ ਵੀ ਪੰਜਾਬ ਸਰਕਾਰ ਕੁਝ ਨਹੀਂ ਕਰ ਸਕੀ। ਅੱਜ ਵੀ ਸਾਨੂੰ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਯੂਨੀਵਰਸਿਟੀ ਦਾ ਹੱਕ ਸੜਕਾਂ ਤੇ ਮਿਲੂਗਾ। ਤੁਸੀਂ ਗਾਇਬ ਹੋ ਸੰਘਰਸ਼ ਦੇ ਵਿੱਚੋਂ। ਅਸੀਂ ਕਹਿੰਦੇ ਵੀ ਜੇ ਭਗਵੰਤ ਮਾਨ ਸਰਕਾਰ ਆਪਣੀ ਸ਼ਕਲ ਦਿਖਾਉਣ ਜੋਗੀ ਰਹਿਣਾ ਚਾਹੁੰਦੀ ਹੈ ਤਾਂ ਅੱਜ ਵਿਦਿਆਰਥੀਆਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਇਸ ਸੰਘਰਸ਼ ਵਿੱਚ ਨਿੱਤਰੇ, ਨਹੀਂ ਤਾਂ ਇਹ ਬਿਆਨਬਾਜ਼ੀ ਨਾ ਕਰੇ।
ਸਵਾਲ ਕੀਤੇ ਜਾ ਰਹੇ ਸੀ, Malwinder Kang ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੰਗ ਸਾਹਿਬ, ਸਰਕਾਰ ਸਰਕਾਰ ਗੱਲ ਕਰ ਰਹੀ, ਸਰਕਾਰ
ਕਿਵੇਂ ਦੇਖਦੇ ਹੋ? ਕੰਗ ਸਾਹਿਬ, ਸਰਕਾਰ ਰਾਮ ਨਾਲ, ਰਾਮ ਨਾਲ, ਉਹ ਰਾਮ ਨਾਲ ਯਾਰ।
ਸਰਕਾਰ ਮੁੱਖ ਮੰਤਰੀ ਕੈਬਨਿਟ ਹੁੰਦੀ ਹੈ, ਐਮਪੀ ਸਰਕਾਰ ਨਹੀਂ ਹੁੰਦੀ।
ਆ ਜਾ, ਆ ਜਾ, ਤੁਰੇ ਜਾ।
ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰਕਾਰ ਮੁੱਖ ਮੰਤਰੀ ਹੋ
ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨਾ ਬੰਦ ਕਰੋ।
ਐਮਪੀ ਤਾਂ ਕੇਂਦਰ ਦੇ ਵਿੱਚ।
ਮੰਤਰੀ ਸਾਹਿਬ ਨੇ ਕਿਹਾ
ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨੇ
ਨਹੀਂ, ਉਹ ਆਪ ਕਿਉਂ ਨਹੀਂ ਆਏ?
ਆਉਣਗੇ।
ਉਹਨਾਂ ਕੋਲ ਕੇਜਰੀਵਾਲ ਦੇ ਧਰਨੇ ਲਾਉਣ ਦਾ
ਕੰਗ ਸਾਹਿਬ, ਕੱਲ ਕਿਹਾ ਗਿਆ ਸਖਤ, ਕੱਲ ਕਿਹਾ ਗਿਆ ਮੁੱਖ ਮੰਤਰੀ ਸਾਹਿਬ ਨੇ ਸਖਤ ਸਟੈਂਡ ਲਿਆ। ਉਹ ਸਖਤ ਸਟੈਂਡ ਕਿਹੜਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਲਿਆ? ਕੱਲ ਤੁਹਾਡੇ ਨੁਮਾਇੰਦੇ ਦੇ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਸਾਹਿਬ ਦੇ ਸਖਤ ਸਟੈਂਡ ਕਰਕੇ ਇਹ ਨੋਟੀਫਿਕੇਸ਼ਨ ਵਾਪਸ ਹੋਇਆ। ਕਿਹੜਾ ਸਖਤ ਸਟੈਂਡ ਲਿਆ ਮੁੱਖ ਮੰਤਰੀ ਸਾਹਿਬ ਨੇ?
ਦੇਖੋ, ਇਸ ਤਰ੍ਹਾਂ ਬੇਸਿਕਲੀ ਤਾਨਾਸ਼ਾਹੀ ਹੈ।
ਜਿਹੜੀ 2022 ਦੇ ਵਿੱਚ 2.5 ਕਰੋੜ ਪਿੱਛੇ ਸਾਡੀ ਯੂਨੀਵਰਸਿਟੀ ਦਾ ਕੇਂਦਰੀਕਰਨ ਚੱਲੀ ਸੀ, ਉਹਦਾ ਜਵਾਬ ਦੇਣ।
ਇਹਦਾ ਇਸ ਨੋਟੀਫਿਕੇਸ਼ਨ ਨੂੰ ਰੱਦ ਕਰਨਾ, ਆਉਣ ਵਾਲੇ ਸੈਸ਼ਨ 'ਚ ਰੱਦ ਕਰਾਂਗੇ।
ਸਾਡੇ ਉੱਤੇ ਪਰਚੇ ਕੀਤੇ ਨੇ, ਉਹ ਸਰਕਾਰ ਹੈ। ਇੱਕ ਮਿੰਟ, 2.5 ਕਰੋੜ ਪਿੱਛੇ ਤੁਸੀਂ ਸਾਡੀ ਯੂਨੀਵਰਸਿਟੀ 2022 ਦੇ ਵਿੱਚ ਵੇਚਣ ਲੱਗੇ ਸੀ, ਉਹ ਜਵਾਬ ਦਿਓ।
ਯੂਨੀਵਰਸਿਟੀ ਹੈ ਤੁਹਾਡੀ ਤਾਂ ਬਾਅਦ ਚ ਬਣੀ।
ਇੱਕ ਮਿੰਟ, ਸਾਡੀ ਯੂਨੀਵਰਸਿਟੀ ਤੁਸੀਂ ਵੇਚਣ ਲੱਗੇ ਸੀ, ਜਵਾਬ ਦਿਓ।
ਬੇਟਾ,
2.5 ਕਰੋੜ ਪਿੱਛੇ ਤੁਸੀਂ ਯੂਨੀਵਰਸਿਟੀ ਵੇਚ ਸਕਦੇ ਹੋ ਤੇ ਤੁਸੀਂ ਅੱਜ ਕਿਸ ਮੂੰਹ ਨਾਲ ਇੱਥੇ ਆਏ ਹੋ?
ਸਰਕਾਰ ਨਾ ਸ਼ਾਮਲ ਹੋਣ ਤੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਜੀ।
ਕਿਸ ਮੂੰਹ ਨਾਲ ਕਹਿ ਰਹੇ ਨੇ ਵੀ
ਕਹਿੰਦੇ ਮੀਟਿੰਗਾਂ 'ਚ ਸ਼ਾਮਲ ਨਹੀਂ ਹੋਈਆਂ।
8 ਮੀਟਿੰਗਾਂ ਹੋਈਆਂ ਨੇ ਤੁਹਾਡੇ
ਟੈਨਿਓਰ। ਹੋਈਆਂ, ਤੁਹਾਡੀ ਮੀਟਿੰਗ 'ਚ 8, ਤੁਹਾਡੀ ਸਰਕਾਰ 'ਚ 8 ਮੀਟਿੰਗਾਂ ਹੋਈਆਂ,
8 ਮੀਟਿੰਗਾਂ।
ਮੈਂ ਰਿਕਾਰਡ ਕੱਢ ਕੇ ਦੇਖੋ।
ਸਰ, ਰਿਕਾਰਡ ਔਨ ਰਿਕਾਰਡ ਹੈ ਸਰ, ਔਨ ਰਿਕਾਰਡ, ਇੱਕ ਵੀ ਮੀਟਿੰਗ ਸ਼ਾਮਲ ਨਹੀਂ ਤੁਹਾਡੀ ਸਰਕਾਰ।
ਮੀਟਿੰਗ ਨਹੀਂ ਆਈ, ਮੁੱਖ ਮੰਤਰੀ
ਨਾ ਮੁੱਖ ਮੰਤਰੀ ਆਏ, ਨਾ ਸਿੱਖਿਆ ਮੰਤਰੀ ਆਏ, ਨਾ ਐਮਐਲਏ ਆਏ।
ਆ ਵੀ ਆਪਣੀ
ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲਾਏ ਜਾ ਰਹੇ ਨੇ, ਇਹਦੇ ਬਾਰੇ ਕੀ ਕਹੋਗੇ ਜੀ?
ਹੈ?
ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲੱਗ ਰਹੇ ਨੇ ਤੁਹਾਡੇ ਖਿਲਾਫ।
ਦੇਖੋ, ਇਹ ਡੈਮੋਕ੍ਰੇਸੀ ਹੈ, ਸਾਰਿਆਂ ਦੇ ਆਪਣੇ ਆਪਣੇ ਪੁਆਇੰਟ ਆਫ View।
ਇੱਕ ਮਿੰਟ ਸਰ, ਮੇਰੀ ਗੱਲ ਦਾ ਜਵਾਬ ਦੇ ਕੇ ਜਾਇਓ।
ਵਿਊ ਪੁਆਇੰਟ ਰੱਖ
ਐਕਸ ਨਹੀਂ, ਮੈਂ ਜਵਾਬ ਹੀ ਸਵਾਲ ਹੀ ਲੈਣਾ ਤੁਹਾਡੇ ਤੋਂ। ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ?
ਮੈਂ ਤਾਂ ਪਹਿਲਾਂ ਵੀ ਚੈੱਕ ਕਰਿਆ।
ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ, ਮਤਲਬ ਪਹਿਲਾਂ ਪੰਜਾਬ, ਨਾ ਨਾ, ਮੈਂ ਤੁਹਾਡੀ ਤੁਸੀਂ ਤੁਸੀਂ ਪਾਰਟੀ ਤੇ ਬੁਲਾਰੇ ਤਾਂ ਹੋ, ਆਮ ਆਦਮੀ ਪਾਰਟੀ ਦੇ ਬੁਲਾਰੇ ਹੋ ਕਿ ਨਹੀਂ?
ਮੈਂ ਸੈਨੇਟ ਮੈਂਬਰ ਰਿਹਾ।
ਤਾਂ ਤੁਹਾਡੀ ਪਾਰਟੀ ਦੇ ਕਿੰਨੇ ਜਿਹੜੇ ਇਹਦੇ ਐਕਸੀਬਿਸ਼ਨ ਮੈਂਬਰ ਨੇ ਇੱਥੇ ਹਾਜ਼ਰ ਹੋਏ ਨੇ?
ਸੀਐਮ ਹਰਜੋਤ ਬੈਂਸ ਕੋਈ ਵੀ ਨਹੀਂ।
ਸਾਨੀ ਜਾਣਦੇ ਕੋਈ ਨਹੀਂ ਆਇਆਗਾ। ਦੂਜੀ ਗੱਲ, ਇਸ ਯੂਨੀਵਰਸਿਟੀ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ 49 ਕਰੋੜ ਦੇਤਾ ਜੀ, ਉਹ ਦੇਤਾਗਾ, ਤੁਹਾਡੇ ਕੋਈ ਇੱਕ ਪੈਸੇ ਕਿੱਥੇ ਨੇ ਉਹ?
ਕਿੱਥੇ ਆ ਉਹ?
ਮਤਲਬ ਇਸ ਯੂਨੀਵਰਸਿਟੀ ਦੇ ਉੱਤੇ ਜਿਹੜਾ ਆਪਦਾ ਬਣਦਾ ਹੱਕ ਹੈ।
ਕਿਹੜਾ ਡਿਪਾਰਟਮੈਂਟ ਹੈ
ਨਾ ਨਾ ਡਿਪਾਰਟਮੈਂਟ
ਜੋ 2.5 ਕਰੋੜ ਪਿੱਛੇ, 2.5 ਕਰੋੜ
ਬੇਟਾ? ਮੇਰੀ ਗੱਲ ਸੁਣ,
ਨਾ ਨਾ
ਪਿੱਛੇ ਯੂਨੀਵਰਸਿਟੀ ਨੂੰ
ਮੈਂ ਤੇ 2001 ਦਾ
ਡਿਪਾਰਟਮੈਂਟ ਦੀ ਗੱਲ ਨਹੀਂ।
ਕੇਂਦਰੀਕਰਨ ਕਰ ਚੱਲੇ ਸੀ,
ਜੁੜਿਆ ਇੱਥੇ,
ਮੈਂ ਜੀ ਸਟੂਡੈਂਟ ਆ ਇੱਥੋਂ,
2.5 ਕਰੋੜ ਪਿੱਛੇ ਦੇ ਚੱਲੇ ਸੀ ਇਹ।
ਸੈਨੇਟ 'ਚ ਵੀ ਰਿਹਾ ਮੈਂ, ਸਿੰਡੀਕੇਟ 'ਚ ਵੀ ਰਿਹਾ, ਸਟੂਡੈਂਟ ਲੀਡਰ ਵੀ ਰਿਹਾ।
ਮੈਂ ਜੀ ਨਹੀਂ ਨਹੀਂ, ਕੁਝ ਵੀ ਰਹੇ ਹੋ ਸਰ, ਮੈਨੂੰ ਸਵਾਲ ਕਰਨ ਦਾ ਹੱਕ ਹੈ
ਤੇਰੇ ਤੈਨੂੰ ਪਤਾ 2020 'ਚ ਇਹ ਵੀ ਸੈਨੇਟਰ ਦੇ ਇਲੈਕਸ਼ਨ ਨਹੀਂ ਹੋਏ ਸੀ, ਪਤਾ ਹੈ ਨਾ?
ਸਰ।
ਇੱਕ ਮਿੰਟ, ਇੱਕ ਮਿੰਟ ਸੁਣ ਲੈ, ਤੂੰ ਸਟੂਡੈਂਟ ਹੈ ਨਾ?
ਮੈਨੂੰ ਹਾਂ ਹਾਂ ਹਾਂ
2020 'ਚ ਵੀ ਇਲੈਕਸ਼ਨ ਨਹੀਂ ਹੋਏ ਸੀ, ਉਦੋਂ ਵੀ ਇੱਥੇ ਪ੍ਰੋਟੈਸਟ ਅਸੀਂ ਕਰਦੇ
ਹੂੰ
ਕੀ ਕੀ ਅਸੀਂ ਕਰਾਏ ਸੀਗੇ ਉਹ, ਅਸੀਂ ਵੀ ਆਏ ਸੀ
ਰਹੇ। ਇਹ ਸਾਡਾ ਫਰਜ਼ ਹੈ,
ਇੱਕ ਮਿੰਟ, ਇੱਕ ਮਿੰਟ, ਮੈਂ
ਤੇ
ਇਹ ਸਾਡੀ ਯੂਨੀਵਰਸਿਟੀ ਇਹ
ਤੁਹਾਨੂੰ ਮੇਰਾ ਇੱਕ ਜਵਾਬ ਹੈ,
ਸਰਕਾਰ ਨੇ ਐਲਾਨ
ਸਾਡੀ।
ਮੇਰਾ ਇੱਕ ਜਵਾਬ ਹੈ।
ਕਰਨਾ ਉਹ ਅਸੀਂ ਲਾਇਆ ਸੀ।
ਹਾਂ ਬੇਟਾ,
2021 ਦੇ ਵਿੱਚ ਹਾਈ ਕੋਰਟ ਵੱਲੋਂ ਇਹ ਆਇਆ ਸੀ ਆਰਡਰ ਕਿ ਇਲੈਕਸ਼ਨ ਕਰਾਏ ਜਾਣ। ਇੱਥੇ ਤੁਸੀਂ 24 ਘੰਟੇ ਨਹੀਂ ਸੀ, ਤੁਸੀਂ 24 ਘੰਟੇ ਨਹੀਂ ਸੀ, ਅਸੀਂ ਸੀਗੇ, ਅਸੀਂ
ਕਿੱਥੇ
ਅਸੀਂ ਕਰਾਏ ਸੀ, ਇੱਥੇ 24 ਘੰਟੇ ਰਹੇ ਆ ਅਸੀਂ।
ਇੱਥੇ ਇੱਕ ਮਿੰਟ, 24 ਘੰਟੇ ਅਸੀਂ ਇੱਥੇ ਬੈਠੇ ਰਹੇ ਹਾਂ, ਸਾਨੂੰ ਤੁਸੀਂ 24 ਘੰਟੇ ਨਹੀਂ ਦਿਸੇ। ਦੂਜੀ ਗੱਲ, 2022 ਦੇ ਵਿੱਚ ਜਦੋਂ ਇਹ ਬਿਆਨ ਆਉਂਦਾ ਹਾਈ ਕੋਰਟ ਦਾ ਵੀ ਇਸ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਨ ਵੱਲ ਵੇਖਿਆ ਜਾਵੇ, ਉਦੋਂ ਅੰਬ ਸਾਹਿਬ ਤੋਂ ਵਿਦਿਆਰਥੀਆਂ ਦਾ ਇੱਕ ਇਨਕਲਾਬੀ ਜਥੇਬੰਦੀਆਂ ਦਾ ਕਾਫਲਾ ਚੱਲਦਾ ਹੈ ਗਵਰਨਰ ਹਾਊਸ ਵੱਲ, ਤੇ ਉਹ ਕਾਫਲੇ ਨੂੰ ਰੋਕਣ ਵਾਲੀ ਭਗਵੰਤ ਮਾਨ ਸਰਕਾਰ ਹੁੰਦੀ ਹੈ। ਸਾਡੇ ਉੱਤੇ ਲਾਠੀ ਚਾਰਜ ਚਲਾਇਆ ਜਾਂਦਾ, ਤਾਂ ਉਦੋਂ ਬਾਅਦ ਉਸ ਲਾਠੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਸਾਡੇ ਢਿੱਡਾਂ ਦੇ ਵਿੱਚ ਪੰਜਾਬ ਪੁਲਿਸ ਨੇ ਡਾਂਗਾ ਮਾਰੀਆਂ ਨੇ, ਅਸੀਂ ਕੁੜੀਆਂ ਨੇ ਪੰਜਾਬ ਪੁਲਿਸ ਦੀਆਂ ਡਾਂਗਾਂ ਦੇ ਵਿੱਚ ਸੱਟਾਂ
ਸਵਾਲ ਕਰਨਾ
ਇੱਕ ਮਿੰਟ, ਮੈਂ ਤੁਹਾਨੂੰ ਮੈਂ ਇਹਦਾ ਜਵਾਬ ਮੰਗ ਰਿਹਾ ਵੀ ਕਿਉਂ ਹੋਇਆਗਾ।
ਡਾਂਗਾਂ ਨੇ।
ਮੇਰੀ ਗੱਲ ਦਾ ਪੂਰੇ ਦਾ ਸਵਾਲ ਸੁਣੋ। ਮਤਲਬ ਉਹ ਜਿਹੜਾ ਉਹ ਲਾਠੀ ਚਾਰਜ ਕਿਉਂ ਕੀਤਾ ਗਿਆ? ਲਾਠੀ ਚਾਰਜ ਜਵਾਬ ਦੇ, ਜਵਾਬ ਦੇ।
ਪੰਜਾਬ ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ,
CYSS ਨਾਲ ਆ ਕੇ ਬੈਠ ਜਾਓ ਤੁਹਾਡੀ।
ਨਹੀਂ ਆ। ਅੱਜ ਜਿਹੜਾ ਗਵਰਨਰ ਨੂੰ ਮਿਲਿਆ ਉਹ ਚ ਵੀ ਸੀ ਬੇਟਾ, ਜਵਾਬ ਦੇਣ ਦੇ ਬੇਟਾ।
ਅੰਨੀ ਗੂੰਗੀ ਬਹਿਰੀ ਸਰਕਾਰ ਮੁਰਦਾਬਾਦ। ਜਵਾਬ ਦਿਓ। 2.5 ਤੁਸੀਂ 1200 ਵਿਦਿਆਰਥੀ ਨੂੰ ਤੇ ਲਾਠੀਆਂ ਚਲਾਈਆਂ, 2.5 ਕਰੋੜ ਪਿੱਛੇ ਯੂਨੀਵਰਸਿਟੀ ਦੇਤੀ।
ਆ ਜਾ, CYSS ਵਾਲੇ ਵੀ ਨਾਲ ਹੀ ਸੀ ਅੱਜ।
ਸੰਤੁਸ਼ਟ ਹੋ ਜੋ ਜਵਾਬ ਦਿੱਤੇ ਗਏ, ਸੰਤੁਸ਼ਟ ਹੋ ਤੁਸੀਂ ਇਹਨਾਂ ਤੋਂ?
ਸਾਹਿਬ ਜਵਾਬ ਦਿੱਤਾ, ਸੰਤੁਸ਼ਟ ਜਵਾਬ ਤੋਂ ਇਹਨਾਂ ਦੇ ਤੋਂ?
ਬਿਲਕੁਲ ਵੀ ਨਹੀਂ, ਇਹਨਾਂ ਕੋਲ ਜਵਾਬ ਹੀ ਨਹੀਂ ਹੈਗਾ। ਤੁਸੀਂ ਆਪੇ ਦੇਖ ਲਿਆ ਕਿਵੇਂ ਦਰਵਾਜ਼ਾ ਬੰਦ ਕਰਕੇ ਸਾਨੂੰ ਧੱਕਾ ਮਾਰ ਕੇ ਪਿੱਛੇ ਵੀ ਇਹ ਚਲੇ ਗਏ ਨੇ, ਕਿਉਂਕਿ ਇਹਨਾਂ ਕੋਲ ਜਵਾਬ ਹੈ ਨਹੀਂ। ਅਸਲੀਅਤ ਇਹ ਹੈ, 2022 ਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ? 2022 ਦੇ ਵਿੱਚ 1200 ਵਿਦਿਆਰਥੀ ਜਿਹੜੇ ਕੇਂਦਰੀਕਰਨ ਦੇ ਖਿਲਾਫ ਲੜਾਈ ਲੜ ਰਹੇ ਸੀਗੇ, ਉਹਨਾਂ ਤੇ ਲਾਠੀਚਾਰਜ ਇਹਨੇ ਕਰਾਇਆ ਸੀਗਾ, ਭਗਵੰਤ ਮਾਨ ਨੇ ਕਰਾਇਆ ਸੀਗਾ। ਇਹ 2.5 ਕਰੋੜ ਪਿੱਛੇ ਜੇ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਨੂੰ ਤਿਆਰ ਹੋ ਸਕਦੇ 2022 ਦੇ ਵਿੱਚ, ਅੱਜ ਕਿਸ ਮੂੰਹੋਂ ਇੱਥੇ ਆ ਰਹੇ ਨੇ? ਅੱਜ ਕਿਸ ਮੂੰਹੋਂ ਕਹਿ ਰਹੇ ਨੇ ਵੀ ਅਸੀਂ ਕੇਂਦਰੀਕਰਨ ਨਹੀਂ ਹੋਣ ਦੇਵਾਂਗੇ? ਮਤਾ ਮਤਾ ਖੇਡੀ ਜਾਂਦੇ ਨੇ, ਕਹਿੰਦੇ ਗਵਰਨਰ ਨੂੰ ਮਿਲਿਆ, ਗਵਰਨਰ ਦਾ ਘਰ 2 ਕਿਲੋਮੀਟਰ ਦੂਰ ਹੈ ਇੱਥੋਂ। ਕੀ ਪੰਜਾਬ ਸਰਕਾਰ ਜੇ ਕੇਜਰੀਵਾਲ ਤੇ ਕੋਈ ਪਰਚਾ ਹੁੰਦਾ, ਉਹ ਚੱਕਿਆ ਜਾਂਦਾ, ਉੱਥੇ 92 ਦੇ 92 ਪਹੁੰਚ ਜਾਂਦੇ ਨੇ, ਇੱਥੇ ਕਿਉਂ ਨਹੀਂ ਪਹੁੰਚੇ? ਪੰਜਾਬ ਸਰਕਾਰ ਅੱਜ ਮੋਦੀ ਹਕੂਮਤ ਦੇ ਹੱਕ ਵਿੱਚ ਭੁਗਤ ਰਹੀ ਹੈ ਤੇ ਉਹ ਤੱਕ ਅਸੀਂ
ਉਹ ਤਾਂ ਕਹਿੰਦੇ ਬੇਟੇ ਤੁਸੀਂ ਕਹਿੰਦੇ ਨਵੇਂ ਹੋ, ਅਸੀਂ ਪੁਰਾਣੇ ਆ, ਸਾਡੀ ਯੂਨੀਵਰਸਿਟੀ ਹੈ।
2021 ਦੇ ਵਿੱਚ ਵੀ ਉਹਨਾਂ ਨੇ ਆਹੀ ਕੀਤਾ ਸੀਗਾ ਜੀ। 2021 ਦੇ ਵਿੱਚ ਵੀ ਸੈਨੇਟ ਦੀਆਂ ਚੋਣਾਂ ਨਹੀਂ ਹੋਈਆਂ ਸੀਗੀਆਂ, ਅਸੀਂ 28 ਦਿਨ ਇੱਥੇ ਦਿਨ ਰਾਤ ਦਾ ਪ੍ਰੋਟੈਸਟ ਚਲਾਇਆ ਸੀਗਾ। ਉਹਦੇ ਬਾਅਦ ਸੰਘਰਸ਼ ਦੇ ਕਰਕੇ ਹੀ ਸੈਨੇਟ ਦੀਆਂ ਚੋਣਾਂ ਬਹਾਲ ਕਰਾਈਆਂ ਸੀਗੀਆਂ ਤੇ ਅੱਜ ਵੀ ਸੰਘਰਸ਼ ਕਰਕੇ ਹੀ ਕਰਾਂਗੇ। ਭਗਵੰਤ ਮਾਨ ਸਰਕਾਰ ਨੇ, ਜਿਹੜੀ ਸਰਕਾਰ ਹੈ, ਇਹਨਾਂ ਨੇ ਉਦੋਂ ਵੀ ਕੁਛ ਨਹੀਂ ਕੀਤਾ, ਜਿਹੜੀ ਉਦੋਂ ਉਸ ਟਾਈਮ ਦੀ ਸਰਕਾਰ ਸੀਗੀ, ਨਾ ਚੋਣਾਂ ਉਦੋਂ ਕਰਾਉਣ ਦਿੱਤੀਆਂ। ਅੱਜ ਵੀ ਇਹ ਸਾਨੂੰ ਗੋਲੀਆਂ ਦੇ ਰਹੇ ਨੇ ਮਿੱਠੀਆਂ, ਸਿਰਫ ਗੋਲੀਆਂ ਦੇ ਰਹੇ ਨੇ, ਲਾਰੇ ਲਾ ਰਹੇ ਨੇ। ਅਸਲ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਅੱਜ ਲੋਕਾਂ ਦੇ ਨਾਲ ਨਹੀਂ ਖੜੀ ਹੋਈ। ਅਸੀਂ ਕਹਿੰਦੇ ਆ ਵੀ ਜੇ ਜੇ ਸੱਚੀ ਆਉਣਾ ਚਾਹੁੰਦੇ ਨੇ, ਪਰ ਪਹਿਲਾਂ ਤਾਂ ਜਵਾਬ ਦੇਣ, 2022 ਦੇ ਵਿੱਚ ਇਹਨਾਂ ਨੇ ਕੇਂਦਰੀਕਰਨ ਕਿਉਂ ਹੋਣ ਦਿੱਤਾ, ਕਿਵੇਂ ਹੋਣ ਦਿੱਤਾ? ਉਹ ਤੋਂ ਬਾਅਦ ਅੱਜ ਇਹ ਜੇ ਸੱਚੀ ਕਹਿ ਰਹੇ ਨੇ ਤਾਂ ਇੱਥੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਨ, ਨਹੀਂ ਤਾਂ ਅੱਜ ਇਹ ਮੋਦੀ ਸਰਕਾਰ ਦੇ ਨਾਲ ਰਲੇ ਹੋਏ ਨੇ। ਇਹ ਸਾਫ਼ ਗੱਲ ਹੈ, ਕੱਲੇ ਮਤਿਆਂ ਤੋਂ, ਕੱਲੇ ਹਾਈ ਕੋਰਟ ਦੀਆਂ ਅਪੀਲਾਂ ਤੋਂ ਕੁਝ ਨਹੀਂ ਹੁੰਦਾ। ਇਹ ਯੂਨੀਵਰਸਿਟੀ ਸਾਡੇ ਤੋਂ ਖੋਈ ਜਾਊਗੀ ਤੇ ਜ਼ਿੰਮੇਵਾਰ ਹੋਣਗੇ ਆਮ ਆਦਮੀ ਪਾਰਟੀ।
10 ਨੂੰ ਵੀ ਆਵਾਂਗੇ ਅਸੀਂ, ਨਾਲ ਆ ਤੁਹਾਡੇ। ਉਹ ਤਾਂ ਇਹ ਕਹਿੰਦੇ 10 ਨੂੰ ਵੀ ਆਵਾਂਗੇ।
ਉਹ ਦੇਖ ਲਾਂਗੇ 10 ਨੂੰ। ਨਹੀਂ, ਕੌਣ ਆ ਕੇ ਗਿਆ ਜੀ? ਕੱਲੀਆਂ ਸਟੇਟਮੈਂਟ ਬਾਜੀ ਆ, ਕੱਲੀਆਂ ਫੋਟੋ।
ਹਾਈ ਕੋਰਟ ਵਾਲੀ ਗੱਲ ਹੈ, ਇਹਨਾਂ ਨੇ ਸਿਰਫ ਇੰਨਾ ਕਰਿਆਗਾ ਕਿ ਹਾਈ ਕੋਰਟ ਦੇ ਵਿੱਚ ਆਪਦੀ ਜਿਹੜੀ ਕਹਿੰਦੇ ਵੀ ਅਸੀਂ ਆਹ ਲਾਗੂ ਕਰਤਾ, ਪਰ ਉਹ ਹਾਈ ਕੋਰਟ ਨਾਲ ਕੀ ਮਸਲਾ ਹੱਲ ਹੋ ਜਾਊਗਾ?
ਫੋਟੋ
ਅਸੀਂ ਪੰਜਾਬ ਸਰਕਾਰ ਨੂੰ ਸਵਾਲ ਕਰਦੇ ਹਾਂ ਕਿ ਤੁਸੀਂ ਸੰਘਰਸ਼ ਕਰੋ, ਮਤਲਬ ਉਹ ਚੀਜ਼ਾਂ ਦੇ ਖਿਲਾਫ ਜੇ ਸੰਘਰਸ਼ ਨਹੀਂ ਹੋਊਗਾ ਤਾਂ ਇਹ ਅਸੀਂ ਨਹੀਂ ਜਿੱਤਣ ਲੱਗੇ, ਇਹ ਸਾਡੀ ਗੱਲ ਸਾਫ਼ ਹੈ।
ਕਿਸ ਤਰ੍ਹਾਂ ਚਾਹੁੰਦੇ ਹੋ?
ਸੰਘਰਸ਼ ਹੀ ਜਿਵੇਂ 92 ਮੈਂਬਰ ਇਹਨਾਂ ਦੇ ਦਿੱਲੀ ਪਹੁੰਚ ਜਾਂਦੇ ਆ, ਸੰਘਰਸ਼ ਇਸ ਤਰ੍ਹਾਂ ਹੁੰਦਾ ਹੈ। ਜੰਤਰ ਮੰਤਰ 2011 ਦਾ ਇਹਨਾਂ ਨੂੰ ਭੁੱਲ ਗਿਆਗਾ। ਸੈਂਟਰ ਦੇ ਖਿਲਾਫ ਕੋਰਟਾਂ ਤੋਂ ਕਿੰਨੀਆਂ ਕੁ ਅਸੀਂ ਉਮੀਦਾਂ ਰੱਖਦੇ ਹਾਂ? ਕਿਸਾਨ ਅੰਦੋਲਨ ਵੇਲੇ ਕੀ ਕੋਰਟ ਨੇ ਉਹ ਜਿੱਤ ਕੇ ਦਿੱਤਾ? ਸੰਘਰਸ਼ ਕਰਨਾ ਪਹਿਲਾਂ। ਪਾਣੀਆਂ ਦਾ ਮਸਲਾ, BBMB ਦਾ ਮਸਲਾ, ਕਿਹੜੇ ਮਸਲੇ ਦੇ ਆ, ਉਹਨਾਂ ਮਸਲਿਆਂ ਤੇ ਅਸੀਂ ਇਹਨਾਂ ਤੋਂ ਜਵਾਬ ਮੰਗਦੇ ਆ ਤੇ ਜਦੋਂ ਵੀ ਇਹ ਆਉਣਗੇ ਅਸੀਂ ਉਹਨਾਂ ਤੋਂ ਜਵਾਬ ਮੰਗਦੇ।
ਇੱਕ ਪਾਸੇ ਇਹ ਕਹੀ ਜਾਂਦੇ ਨੇ ਅਸੀਂ ਸਟੂਡੈਂਟਾਂ ਦੇ ਜਿਹੜੇ ਪ੍ਰੋਟੈਸਟ ਨੂੰ ਅਸੀਂ ਸਪੋਰਟ ਕਰਦੇ ਹਾਂ, ਪਰ ਅੱਜ ਇਹ ਇੱਥੇ ਆ ਕੇ ਇਹਨਾਂ ਨੂੰ ਸਪੋਰਟ ਕਰਦੇ ਨੇ। ਜਦੋਂ ਕਿਸਾਨ ਨਿਕਲਦੇ ਨੇ ਆਪਦੇ ਸੰਘਰਸ਼ ਕਰਨ ਵਾਸਤੇ, ਉਦੋਂ ਉਹਨਾਂ ਨੂੰ ਕਿਉਂ ਕੁਚਲਿਆ ਜਾਂਦਾ? ਜਿਹੜੀ ਸਰਕਾਰ ਆਪ ਧਰਨਿਆਂ ਚੋਂ ਬਣੀ ਆ, ਉਹ ਕਿਸਾਨਾਂ ਨੂੰ ਤਾਂ ਕੁਚਲ ਰਹੀ ਹੈ ਤੇ ਇੱਥੇ ਆ ਕੇ ਸਪੋਰਟ ਕਰ ਰਹੀ ਹੈਗੀ। ਇਹ ਦੋਹਰੇ ਸਟੈਂਡ ਨੇ ਸਰਕਾਰ ਦੇ। ਸਰਕਾਰ ਨੂੰ ਜਿਹੜੇ ਸਵਾਲ ਪੁੱਛੇ ਸੀਗੇ, ਇਹਨਾਂ ਨੂੰ ਸਵਾਲ ਪੁੱਛੇ ਨੇ ਨੁਮਾਇੰਦਿਆਂ ਨੂੰ ਕਿ ਜਿਹੜੀ ਇਹ ਸੈਨੇਟ ਦੇ ਵਿੱਚ ਮੁੱਖ ਮੰਤਰੀ ਵੀ ਆ, ਮੁੱਖ ਮੰਤਰੀ ਆਪ ਕਿੰਨੇ ਕੁ ਵਾਰੀ ਸੈਨੇਟ ਦੇ ਵਿੱਚ ਆ ਕੇ ਬੈਠਾ? ਜਿਹੜਾ ਵੱਡਾ ਸਵਾਲ ਹੈਗਾ ਪੁੱਛਣਾ ਬਣਦਾ ਗਾ, ਇੱਥੇ ਕੱਲੇ ਕੱਲੇ ਵਿਦਿਆਰਥੀ ਨੂੰ ਪੁੱਛਣਾ ਬਣਦਾ, ਨਾ ਕਿ ਆਪਦੀਆਂ ਚਿਹਰਾ ਚਮਕਾਉਣ ਵਾਸਤੇ ਨਹੀਂ ਆਉਣਾ ਚਾਹੀਦਾ ਇੱਥੇ ਕਿ ਅਸੀਂ ਇੱਥੇ ਆਮ ਆਦਮੀ ਦੇ ਨੁਮਾਇੰਦਿਆਂ ਨਾਲ ਬੈਠੇ, ਸਾਡੀ ਫੋਟੋ ਹੋ ਗਈ। ਇਹ ਬਿਲਕੁਲ ਸਰਾਸਰ ਗਲਤ ਹੈ, ਸਟੂਡੈਂਟਾਂ ਦੇ ਨਾਲ ਧੋਖਾ ਹੈ ਇਹ। ਜੇ ਪ੍ਰੋਟੈਸਟ ਲਾਇਆਗਾ ਆਪਾਂ ਨੇ ਤਾਂ ਇਹ ਸੈਨੇਟ ਵਾਸਤੇ ਲਾਇਆਗਾ, ਸਿੰਡੀਕੇਟ ਵਾਸਤੇ ਲਾਇਆ ਕਿ ਪੰਜਾਬ ਦੇ ਹੱਕ ਨੇ ਜਿਹੜੇ ਉਹ ਬਰਬਾਦ ਨਹੀਂ ਹੋਣ ਦੇਣੇ ਹੈਗੇ। ਜਲ ਸੋਧ ਐਕਟ ਵੇਲੇ ਮੁੱਖ ਮੰਤਰੀ ਚੁੱਪ ਰਿਹਾ, BBMB ਵੇਲੇ। ਹੁਣ ਆਪਣਾ ਬਿਜਲੀ ਸੋਧ ਐਕਟ ਆਇਆ, ਮੁੱਖ ਮੰਤਰੀ ਚੁੱਪ ਆ, ਤੇ ਜਿਹਨੇ ਹੋਰ ਨਹੀਂ ਸੈਨੇਟ ਭੰਗ ਕੀਤੀ ਹੈਗੀ, ਮੁੱਖ ਮੰਤਰੀ ਚੁੱਪ ਹੈਗਾ। ਇਕੱਲੇ ਟਵੀਟ ਨਾਲ ਕੁਝ ਨਹੀਂ ਹੁੰਦਾ। ਜੇ ਤੁਸੀਂ ਦਿੱਲੀ ਜਾ ਕੇ ਲਿਟਣਾ ਜਾਣਦੇ ਹੋ ਤਾਂ ਇੱਥੇ ਪੰਜਾਬ ਯੂਨੀਵਰਸਿਟੀ ਵਿੱਚ ਕਿਉਂ ਨਹੀਂ ਆ ਕੇ ਮਰਦੇ? ਤਾਂ ਇਹ ਸੰਘਰਸ਼ ਕਰਨ ਦੀ ਲੋੜ ਆ, ਸੰਘਰਸ਼ ਕਰਿਆ ਜਾਵੇ।